ਗੁਰਦੁਆਰਾ ਸੁਖਚੈਨਾਨਾ ਸਾਹਿਬ ਵਿਖੇ ਭਾਰਤੀ ਕਿਸਾਨ ਯੂਨੀਅਨ ਦੋਆਬਾ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ। ਕਿਸਾਨੀ ਅੰਦੋਲਨ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਹਰਿਆਣੇ ਦੇ ਨੌਜਵਾਨ ਨਵਦੀਪ, ਜੋ ਕਿ ਹਰਿਆਣਾ ਪੁਲਿਸ ਦੀ ਗ੍ਰਿਫਤ ਵਿੱਚ ਹੈ, ਉਸ ਉੱਪਰ ਹੋ ਰਹੇ ਅੱਤਿਆਚਾਰ ਦੇ ਖਿਲਾਫ 17 ਤੇ 18 ਜੁਲਾਈ ਨੂੰ ਕਰਨਾਲ ਦੇ ਐਸਪੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਭਾਰਤੀ ਕਿਸਾਨ ਯੂਨੀਅਨ ਦੋਆਬਾ ਦੇ ਪ੍ਰਧਾਨ ਮਨਜੀਤ ਸਿੰਘ ਰਾਈ ਨੇ ਦੱਸਿਆ ਕਿ ਫਗਵਾੜਾ ਵਿਖੇ ਕਿਸਾਨਾਂ ਅਤੇ ਸ਼ੂਗਰ ਮਿੱਲ ਵਿੱਚ ਚੱਲ ਰਹੇ ਵਿਵਾਦਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਉਨ੍ਹਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਜੇਕਰ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਹੱਲ ਨਾ ਕੀਤਾ ਗਿਆ ਤਾਂ ਮੁੜ ਸ਼ੂਗਰ ਮਿੱਲ ਮਾਲਕ ਦੇ ਖਿਲਾਫ ਸੰਘਰਸ਼ ਕੀਤਾ ਜਾਵੇਗਾ।
ਸਾਥੀਓ, ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਗੁਰਦੁਆਰਾ ਸੁਖਚੈਨਾ ਸਾਹਿਬ ਮੀਟਿੰਗ ਹੋਈ ਹੈ, ਜਿਹਦੇ ਵਿੱਚ ਮੁੱਖ ਇਸ਼ੂ ਜਿਹੜੇ ਹੈ, ਉਹ ਸਭ ਤੋਂ ਇੱਕ ਨੰਬਰ ਤੇ ਜਿਹੜਾ ਨਵਦੀਪ ਜਲਵੇੜਾ ਹੈ, ਉਹਨੂੰ ਜਿਹੜੀ ਹਰਿਆਣਾ ਸਰਕਾਰ ਨੇ ਮੋਹਾਲੀ ਏਅਰਪੋਰਟ ਤੋਂ ਚੱਕ ਲਿਆ ਸੀ ਔਰ ਚੁੱਕ ਕੇ ਉਸ ਤੋਂ ਬਾਅਦ ਉਸ ਤੇ ਬਹੁਤ ਤਸ਼ੱਦਦ ਕੀਤੇ ਜਾ ਰਹੇ ਆ। ਉਹਨੂੰ ਬਰਫ਼ ਤੇ ਲਟਾਇਆ ਜਾ ਰਿਹਾ, ਉਹਨੂੰ 12-12 ਘੰਟੇ ਖੜ੍ਹਾ ਕੀਤਾ ਜਾ ਰਿਹਾ। ਸੋ ਉਸ ਦੇ ਰੋਸ ਵਜੋਂ ਜਿਹੜਾ ਐਸਐਸਪੀ ਅੰਬਾਲਾ, ਉਹ ਐਸਪੀ ਕਹਿੰਦੇ ਨੇ ਹਰਿਆਣੇ ਵਾਲੇ, ਅਸੀਂ ਐਸਐਸਪੀ ਕਹਿੰਦੇ ਹਾਂ। ਐਸਪੀ ਅੰਬਾਲਾ ਦੇ ਅੱਗੇ ਧਰਨਾ 2 ਦਿਨ ਦਾ, 17 ਤੇ 18 ਦਾ, ਉਹਦੇ ਵਿੱਚ ਸ਼ਮੂਲੀਅਤ ਕਰਨਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ, ਜਿਹਦੇ ਵਿੱਚ ਅਸੀਂ ਪ੍ਰੋਗਰਾਮ ਉਲੀਕਿਆ ਹੈ ਕਿ ਟੋਲ ਪਲਾਜ਼ਾ ਜਿਹੜਾ ਲਾਡੋਵਾਲ, ਜਿਹੜਾ ਕਿ ਫ੍ਰੀ ਕੀਤਾ ਹੋਇਆ, ਉਸ ਟੋਲ ਤੋਂ 7 ਵਜੇ 17 ਜੁਲਾਈ ਨੂੰ ਇਕੱਠੇ ਹੋ ਕੇ ਇੱਕ ਕਾਫਲੇ ਦੇ ਰੂਪ ਦੇ ਵਿੱਚ ਅੰਬਾਲੇ ਨੂੰ ਜਾਣਾ। ਸੋ ਸਾਰੇ ਸਾਥੀਆਂ ਨੂੰ, ਕਿਸਾਨ ਵੀਰਾਂ ਨੂੰ, ਹੋਰ ਵੀ ਜੇ ਕੋਈ ਵੀਰ ਜਾਣਾ ਚਾਹੁੰਦੇ ਨੇ, ਸਾਰਿਆਂ ਨੂੰ ਬੇਨਤੀ ਹੈ ਕਿ 7 ਵਜੇ ਲਾਡੋਵਾਲ ਟੋਲ ਤੇ ਇਕੱਠੇ ਹੋ ਕੇ ਕਾਫਲੇ ਦੇ ਰੂਪ 'ਚ ਜਾਣਾ। ਸੋ ਇਸੇ ਤਰੀਕੇ ਨਾਲ ਇੱਕ ਸਭ ਤੋਂ ਭਖਦਾ ਜਿਹੜਾ ਮਸਲਾ, ਉਹ ਫਗਵਾੜਾ ਮਿਲ ਦਾ ਹੈ, ਜਿਹਦੇ ਵਿੱਚ ਸਾਡੀ ਬਕਾਇਆ ਰਾਸ਼ੀ ਕਈ ਸਾਲਾਂ ਦੀ, ਹੁਣ ਤਾਂ ਕਹਿ ਸਕਦੇ ਹਾਂ 2-3 ਸਾਲ ਨਹੀਂ, ਕਈ ਸਾਲਾਂ ਦੀ ਜਿਹੜੀ ਪੁਰਾਣੀ ਬਕਾਇਆ ਰਾਸ਼ੀ ਸਾਡੀ, ਜਿਹਦੇ ਸਰਕਾਰ ਨੇ ਬੈਠ ਕੇ ਮਿੱਲ ਚਲਾਉਣ ਤੋਂ ਪਹਿਲਾਂ ਮੀਟਿੰਗ ਕੀਤੀ, ਜਿਹਦੇ ਵਿੱਚ ਨਵੇਂ ਓਨਰ ਜਿਹੜੇ ਨਵੇਂ ਮਾਲਕ ਨੇ, ਰਾਣਾ ਗੁਰਜੀਤ ਗਰੁੱਪ ਜਿਹੜਾ ਹੈ, ਉਹਨਾਂ ਦੇ ਸਪੁੱਤਰ ਉਹਦੇ ਵਿੱਚ ਇੰਦਰਵੀਰ ਜਿਹੜਾ ਇੰਦਰ ਪ੍ਰਤਾਪ ਰਾਣਾ, ਉਹ ਵਿੱਚ ਬੈਠੇ, ਜਿਹੜੇ ਸੁਲਤਾਨਪੁਰ ਤੋਂ ਐਮਐਲਏ ਨੇ। ਸੋ ਉਹਨਾਂ ਨੇ ਵਾਅਦਾ ਕੀਤਾ ਕਿ ਉਹਨਾਂ ਦੀ ਪ੍ਰਾਪਰਟੀ ਸਾਰੀ ਵੇਚ ਕੇ ਅਸੀਂ ਤੁਹਾਨੂੰ ਜਿਹੜੇ 30 ਅਪ੍ਰੈਲ ਤੱਕ ਜਿਹੜੇ ਉਹ ਪੈਸੇ ਪਿਛਲਾ ਬਕਾਇਆ ਸਾਰਾ ਦੇ ਦੇਵਾਂਗੇ ਕਿ ਜਿਨ੍ਹਾਂ ਦੀਆਂ ਪਾਵਰ ਅਟਾਰਨੀਆਂ ਰਾਣਾ ਗਰੁੱਪ ਨੇ ਲਈਆਂ ਹੋਈਆਂ ਨੇ।
ਸਰ, ਟੋਟਲ ਅਮਾਉਂਟ ਕਿੰਨੀ ਹੈ ਇਹਦੇ ਵਿੱਚ?
ਸਾਡੀ ਉਹ ਲਗਭਗ 27 ਕਰੋੜ ਜਿਹੜਾ ਪਿਛਲੇ ਸਾਲ ਦਾ ਬਕਾਇਆ ਖੜ੍ਹਾ, ਕੋਈ 30 ਕਰੋੜ ਦੇ ਕਰੀਬ ਇਸ ਸੀਜ਼ਨ ਦਾ ਖੜਾ ਕਰੰਟ ਦਾ। ਸੋ ਉਹ ਸਾਰੀ ਬਕਾਇਆ ਰਾਸ਼ੀ ਜਿਹੜੀ ਹੈ, ਉਹ ਸਾਨੂੰ ਜਿਹੜੀ ਹੈ ਤੁਰੰਤ ਰਿਲੀਜ਼ ਕੀਤੀ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਔਰ ਜਿਹੜੇ ਇਹਦੇ ਓਨਰ ਨੇ ਮਿਲ ਦੇ, ਉਹਨਾਂ ਦੇ ਖਿਲਾਫ ਵੱਡਾ ਸੰਘਰਸ਼ ਉਲੀਕਾਂਗੇ। ਉਹਦੇ ਵਿੱਚ ਕੋਈ ਵੀ ਹੋ ਸਕਦਾ ਹੈ, ਉਹਦੇ ਵਿੱਚ ਮਿਲ ਦੇ ਗੇਟ ਘੇਰੇ ਜਾ ਸਕਦੇ ਆ, ਹਾਈਵੇ ਰੋਕੇ ਜਾ ਸਕਦੇ ਆ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ, ਜਿਨ੍ਹਾਂ ਨੇ ਵਿੱਚ ਬਹਿ ਕੇ ਫੈਸਲਾ ਕਰਾਏ ਨੂੰ 2.5 ਮਹੀਨੇ ਬੀਤ ਗਏ ਨੇ ਤੇ ਹੁਣ ਤੱਕ ਉਹ, ਕਿਉਂਕਿ 2.5 ਮਹੀਨੇ ਉਹਦੇ ਤੋਂ ਉੱਪਰ ਚਲੇ ਗਏ ਜਿਹੜਾ ਟਾਈਮ ਬਾਉਂਡ ਕੀਤਾ ਸੀ 30 ਅਪ੍ਰੈਲ, ਸੋ ਉਹ ਹੁਣ ਤੱਕ ਉਹਨੂੰ ਲਾਗੂ ਨਹੀਂ ਕਰਾਇਆ। ਸੋ ਇਸ ਕਰਕੇ ਇਹ ਵੀ ਅੱਜ ਦੀ ਮੀਟਿੰਗ ਸਰਬਸੰਮਤੀ ਨਾਲ ਪਾਸ ਕੀਤਾ ਕਿ ਜੇ ਆਉਣ ਵਾਲੇ ਦਿਨਾਂ 'ਚ ਸਰਕਾਰ ਨਹੀਂ ਇਹਦੇ ਤੇ ਕੋਈ ਐਕਸ਼ਨ ਲੈਂਦੀ, ਨਵੇਂ ਓਨਰਾਂ ਤੇ ਸਾਡੀ ਪੇਮੈਂਟ ਨਹੀਂ ਪਾਉਂਦੀ ਖਾਤਿਆਂ 'ਚ, ਤੇ ਫਿਰ ਵੱਡਾ ਸੰਘਰਸ਼ ਉਲੀਕਿਆ ਜਾਏ।
ਸਰ, ਲਾਡੋਵਾਲ ਟੋਲ ਪਲਾਜ਼ਾ ਤੇ ਕਿੱਥੇ ਕਿੱਥੇ ਦੀ ਪਹੁੰਚੀ ਆਪਣੀ ਗੱਲਬਾਤ?
ਦੇਖੋ, ਜਿਹੜਾ ਲਾਡੋਵਾਲ ਟੋਲ ਪਲਾਜ਼ਾ ਹੈ, ਉਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਉਹਦੇ ਵਿੱਚ ਹੈਗੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਜਿਹੜੀ ਦੋ ਯੂਨੀਅਨਾਂ ਨੇ ਰਲ ਕੇ ਇੱਥੇ ਜਿਹੜਾ ਐਜੀਟੇਸ਼ਨ ਸ਼ੁਰੂ ਕੀਤੀ ਸੀ, ਜਿਹਦੀ ਮਿਆਦ 10 ਮਈ ਪੂਰੀ ਹੋ ਚੁੱਕੀ ਹੋਈ ਆ, ਪਰ ਸਰਕਾਰ ਉਹਨੂੰ ਕਰਪਸ਼ਨ ਦੇ ਤਹਿਤ, ਮੈਂ ਤਾਂ ਕਹੂੰਗਾ ਕਿ ਉਹਨੂੰ ਐਕਸਟੈਂਡ ਕਰਕੇ ਹੋਰ ਟਾਈਮ ਦੇਈ ਜਾਂਦੇ ਨੇ, ਪਰ ਉਹ ਵੀ ਹੁਣ ਕੋਈ ਕਾਗਜ਼ ਪੱਤਰ ਦਿਖਾ ਨਹੀਂ ਸਕੇ। ਸੋ ਉਹਨੂੰ ਸਦਾ ਲਈ ਆਪਾਂ ਫ੍ਰੀ ਕੀਤਾ ਹੋਇਆ। ਜਿੰਨਾ ਚਿਰ ਜਥੇਬੰਦੀਆਂ ਨਾਲ ਬੈਠ ਕੇ ਸਰਕਾਰ ਗੱਲ ਤੈਅ ਨਹੀਂ ਕਰਦੀ, ਕੋਈ ਉਹਦੇ ਲੀਗਲ ਡਾਕੂਮੈਂਟਸ ਨਹੀਂ ਦਿਖਾਲਦੀ, ਓਨਾ ਚਿਰ ਇਹ ਬਿਲਕੁਲ ਟੋਲ ਫ੍ਰੀ ਰਹੇਗਾ। ਉਸ ਤੋਂ ਬਾਅਦ ਜਿਹੜਾ ਕੋਈ ਲੀਗਲ ਡਾਕੂਮੈਂਟ ਦਿਖਾ ਲੈਣਗੇ, ਉਸ ਤੋਂ ਬਾਅਦ ਫਿਰ ਬੈਠ ਕੇ ਕੋਈ ਫੈਸਲਾ ਕਰਾਂਗੇ, ਅਗਲੀ ਰਣਨੀਤੀ ਫਿਰ ਤੈਅ ਹੋਈ।